ਇੱਕ ਦਰਖਤ ਇਹ ਦਿਖਾਤਾ ਹੁਣ ਆਹ ਦੇਖੋ ਗਾਂ ਇੱਕ ਦਰਖਤ ਤੋਂ ਦੂਜੇ ਦਰਖਤ ਤੱਕ ਆਹ ਰਸਤੇ ਬਣੇ ਆ ਜਿਹੜੇ ਅਸੀਂ
ਆਹ ਟਰੀ ਦੀ ਜਾਣਕਾਰੀ ਦੇਖੋ।
ਹੈ ਦਾ ਮੈਟੀ।
ਤਿੰਨ ਸੌ ਫੁੱਟ ਉੱਚਾ ਇਹ, ਅੱਠ ਫੁੱਟ ਇਹਦਾ ਘੇਰਾ।
ਕਿਹੜਾ ਦਰਖਤ ਦਾ?
ਹਾਂਜੀ, ਆ ਇਹਦਾ
ਤੇ ਨੱਬੇ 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 ਮੀਟਰ,
ਲਓ ਜੀ, ਆਹ ਦਰਖਤ ਜਿਹੜਾ ਤੁਹਾਨੂੰ ਦਿਖਾਇਆ ਅਸੀਂ, ਕੀ ਨਾਂ ਕੀ ਇਹਦਾ? Turn get the up to ਤਿੰਨ ਸੌ ਫੀਟ, ਨੱਬੇ metre with a diameter of the much ਜੇ ਅੱਠ ਫੁੱਟ।
the mighty Douglas fir.
ਅੱਠ ਫੀਟ
ਨਹੀਂ, ਅੱਠ ਫੁੱਟ ਹੀ ਇਹ ਯਾਰ
ਅੱਠ ਫੁੱਟ ਘੇਰਾ ਜੀ ਇਹਦਾ,
ਘੇਰਾ ਇਹਦਾ।
ਘੇਰਾ ਇਹਦਾ, ਅੱਠ ਫੁੱਟ ਘੇਰਾ।
ਘੇਰਾ
ਤੇ ਇਹਦੀ ਉਹ ਕਿੰਨੀ ਸੀ ਹਾਈਟ? ਇੱਥੇ ਲਿਖੀ ਹੈ ਹੈ ਤਿੰਨ ਸੌ ਫੁੱਟ ਤੇ ਦੋ ਸੌ ਸੱਤਰ ਈਅਰ ਓਲਡ, ਪੁਰਾਣਾ ਦੋ ਸੌ ਸੱਤਰ, ਦਿਸ ਦੋ ਸੌ ਚਾਲੀ ਫੁੱਟ, ਤਿਹੱਤਰ ਐਮ।
ਹੂੰ, ਤਿੰਨ ਸੌ ਫੁੱਟ, ਤਿੰਨ ਸੌ। ਹਾਂਜੀ,
ਕੀ ਬਾਤ ਆ।
ਹਜੇ ਪੂਰੀ ਉਮਰ 'ਚ ਨਹੀਂ ਹੈਗਾ, ਮਤਲਬ ਵਿਚਾਲੇ ਆਪਦੀ ਉਮਰ ਦੇ।
ਹਾਂ, ਅਜੇ ਅਜੇ ਵੀ ਵਿਚਾਲੇ ਆ।
ਅੱਧੀ ਉਮਰ ਆ ਜੀ।
ਆਪਾਂ ਇੱਧਰ ਹੀ ਮੁ-
ਆਪਣੀ ਵੀ ਹੈਗੇ ਯੂ ਯੂਕੇ ਚ, ਯੂਕੇ ਚ ਹੈਗੇ
ਆਪਣੇ ਉਧਰ ਹੈਗੇ। ਹਾਂ, ਉਸ ਦਰਖਤ ਤੋਂ ਤੇ ਅਗਲਾ ਦਰਖਤ, ਉਹ ਤੋਂ ਅਗਲਾ ਦਰਖਤ ਤੇ ਉਹ ਤੋਂ ਉਹ ਅਗਲਾ ਦਰਖਤ। ਉਹ ਦੇਖੋ, ਤੇ ਦਰਖਤ ਵਿਚਾਲੇ ਆ। ਇਹ ਵੇਖੋ, ਇਹਦੇ ਹਿਸਾਬ ਨਾਲ ਹੀ ਬਣਾਇਆ ਇਹਨਾਂ ਨੇ। ਵੀਹ ਪਾਉਂਡ ਪਰ square inch of this ਨਾ tree
square inch the three trees, these trees.
Tree tops adventure.
ਲਿਖਿਆ ਹੋਇਆ ਜੀ, ਜਿਹੜਾ ਇਹਨੂੰ ਆਹ ਆਪਾਂ ਜਿਹਦੇ ਚੀਜ਼ ਜਿਹੜੀ ਚੀਜ਼ ਤੇ ਆਪਾਂ ਖੜੇ ਹਾਂ ਇਸ ਟਾਈਮ, ਉਹਨੂੰ ਲਿਖਿਆ ਹੋਇਆ "Tree Top Adventure was built without so much as a nail, screw ਤੇ ਬੋਲਟ"।
ਹਾਂ ਹਾਂ,
ਤਿੰਨ ਚੀਜ਼ਾਂ ਇਹ ਟਰੀ 'ਚ ਨਹੀਂ ਵਰਤੀਆਂ ਗਈਆਂ ਜੇ ਇਹਨੂੰ ਖੜਾਉਣ ਲਈ, ਨੇਲਾਂ, ਬੋਲਟ ਤੇ ਕੋਈ ਵੀ ਸਕਰੂ ਨਹੀਂ, ਕੋਈ ਸਕਰੂ ਨਹੀਂ ਲੱਗਿਆ ਟਰੀ।
ਅੱਛਾ, ਕੋਈ ਹਾਂ, ਕੀ ਕੀ ਹਾਂ, ਮੈਣੀ ਇੱਕ ਇੱਕ ਤਕਲੀਫ ਵਾਲੀ ਗੱਲ ਨਹੀਂ ਕੋਈ ਕਰੀ ਇਹਦੇ ਚ ਵੀ ਲਾ ਕੇ, ਹਨਾ, ਵੀ ਮੇਖਾਂ ਕੱਢਤੀਆਂ ਜਿਵੇਂ ਆਪਾਂ।
ਜਿਹੜਾ ਜਿਹੜਾ ਟਰੀ ਦੇ ਪਾਸੇ ਘੇਰਾ ਬਣਾਇਆ ਇਹਨਾਂ ਨੇ, ਉਹਦੇ ਤੇ ਕੋਈ ਸਕਰੂ ਨਹੀਂ, ਕੁਛ ਨਹੀਂ ਹੈਗਾ।
ਹਾਂ ਹਾਂ, ਵੇਖੋ ਜੀ, ਆ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ ਵਾਕਿਆ ਇਹ ਉਵੇਂ ਜੇ ਕਰੀ ਇਹਨਾਂ ਨੇ।
ਨਾ ਫਿਰ ਇਹ ਹਨੀ ਖੜਾ ਕਾਹਦੇ ਸਿਰ ਤੇ ਆ?
ਆਹ ਦੇਖੋ,
ਹੈਂ,
ਖੜਾ ਕਿਹਦੇ ਸਿਰ ਤੇ ਆ? ਹਜੀ
ਇਹ ਖੜਾ ਪਤਾ ਨਹੀਂ।
ਕਾਲਰ ਕਾਲਰ ਤੇ
ਹੈ, ਇਹਦੀ ਕਾਲਰ ਵੱਢ ਕੇ ਬਣਾਈ ਆ।
ਰੁੱਖਾਂ ਜਿਹੜੇ ਤੇ ਆ ਮੈਂ ਇੱਕ ਨਵਾਂ ਨਜ਼ਾਰਾ ਦੇਖਦਾ ਸਾਗਰਾ। ਲਓ ਜੀ, ਕੋਈ ਕਿਸੇ ਤਰ੍ਹਾਂ ਦਾ ਸਕਰੂ ਕੋਈ ਵਰਤੋਂ ਨਹੀਂ ਕੀਤੀ ਇਹਨੂੰ ਖੜਾਉਣ ਲਈ। ਉਹਦੇ ਉੱਪਰ ਦੀ ਆਹ ਬਣਾਤਾ ਰਸਤਾ ਇਹਨਾਂ ਨੇ। ਇਹਦਾ ਵੀ ਤੁਹਾਨੂੰ ਦਿਖਾਉਣੇ ਆ ਵਾਟੇ ਹੂਟ। ਇਹਦੇ ਚ ਕੀ ਦਿਖਾਇਆ ਜੀ?
ਇਹ ਤੁਹਾਨੂੰ ਇਹ ਕਹਿੰਦੇ ਵੀ ਇੱਥੇ ਕਿਤੇ ਪਾਸੇ ਕੋਈ ਉੱਲੂ ਵੀ ਬੈਠਾ ਹੋਊ ਜਿਹਨੂੰ ਲਾਫਿੰਗ, ਹਾਂ,
ਅੱਛਾ, ਮਤਲਬ
ਕੀ ਬਟਾਊ ਵਾਈਲਡ
ਉੱਲੂ ਜਿਹੜੇ ਇੱਥੇ ਰਹਿੰਦੇ ਆ,
ਹਾਂ, ਉਹ ਤਾਂ
ਆਉਲ ਆਉ ਮਾਈਟਸ ਲਵ ਵਾਟਿੰਗ।
also known as a laughing owl for a call that sounds like someone asking who cooks for you.
ਹਾਂ,
ਉਹਦੇ ਆਵਾਜ਼ ਇਦਾਂ ਦੀ ਆਉਂਦੀ ਜਿਵੇਂ ਉਹ ਪੁੱਛਦਾ ਹੁੰਦਾ ਵੀ ਤੁਹਾਡੇ ਲਈ ਕੌਣ ਪਕਾਉਂਦਾ।
ਅੱਛਾ,
ਹਮ।
ਵਾਕਈ।
ਹਾਂ, ਜਿਹੜੇ ਦਾੜੀ ਕੇਸ ਰੱਖੇ ਉਹ ਉਹ ਅਸਲ ਵਿੱਚ ਨਾ ਸਤਿਕਾਰ ਆ ਉਹਨਾਂ ਦੇ ਦਿਲਾਂ 'ਚ।
ਹਾਂ, ਉਹਨਾਂ ਨੂੰ ਐਂ ਨਹੀਂ ਨਹੀਂ, ਉਹਨਾਂ ਨੂੰ ਐਂ ਵੀ ਸਾਡਾ ਜਿਹੜਾ ਕੈਨੇਡਾ ਆ ਕੇ ਇਹਨਾਂ ਨੇ ਖੁਸ਼ਹਾਲ ਕੀਤਾ।
ਹਾਂ, ਖੁਸ਼ਹਾਲ ਕੀਤਾ।
ਹਾਂ,
ਜਿਹੜੇ ਸ਼ੁਰੂਆਤ 'ਚ ਪੰਜਾਬੀ ਆਏ ਆ, ਵਾਕਿਆ ਉਹਨਾਂ ਨੇ ਖੁਸ਼ਹਾਲ ਕੀਤਾ ਵੀ ਆ।
ਬਹੁਤ ਜੰਗਲ ਪੱਟੇ ਇਹਨਾਂ ਨੇ, ਬਹੁਤ ਮਤਲਬ ਕੰਮ ਕੀਤੇ।
ਆਹ ਦੇਖੋ ਜੀ, ਇਹ ਟੁੱਟ ਗਿਆ ਹਨਾ, ਟੁੱਟ ਕੇ ਤੇ ਇੱਥੇ ਹੀ ਕਿਤੇ ਪਿਆ ਹੋਊਗਾ।
ਟੁੱਟਿਆ
ਤੇ ਆ ਇੱਥੇ ਜਾਂ ਇਹਦੀਆਂ ਕ- ਕੋਈ ਕੋਈ ਕੱਢ ਦਿੰਦੇ ਆ ਕਾਰਡ ਇਹਦੀ। ਆ ਪਿਆ ਜੀ, ਕੱਢਿਆ। ਇਹਨੂੰ ਕਿਵੇਂ ਉਹ ਕਰਿਆ ਗਿਆ ਜਿਹੜਾ ਰਾ- ਉੱਪਰੋਂ ਰਸਤਾ ਬਣਾਇਆ?
ਇੱਕ ਕੜਾ ਬਣਾ ਕੇ ਉਹਨੂੰ ਦੇਖੋ ਨਟਾਂ ਦੇ ਨਾਲ ਕੱਸਿਆ ਹੋਇਆ।
ਲਓ ਜੀ, ਹਾਂ, ਇਹ ਕੜਾ
ਹਾਂ, ਤੇ ਉਹ ਜਿਹੜਾ ਸਾਰਾ weight ਆ ਉਹ ਉਹਨੇ ਚੱਕਿਆ ਹੋਇਆ ਕੜੇ ਨੇ।
ਉਹਦਾ। ਅੱਛਾ, ਵੇਟ।
ਵੀ ਟਰੀ 'ਚ ਨਹੀਂ ਕੋਈ ਵੀ ਨੇਲ ਤੇ ਜਾਂ ਬੋਲਟ ਕੁਝ ਵੀ ਲਾਇਆ ਇਹਨਾਂ ਨੇ।
ਹਾਂ, ਦਰਖਤ ਤੇ ਤਾਂ ਕੁਛ ਨਹੀਂ ਲੱਗਿਆ ਜਾਂ ਵੀ ਐਨੀ ਤਕਲੀਫ ਨਹੀਂ ਕਿ ਕਿਸੇ ਤਰ੍ਹਾਂ ਦੀ ਦਿੱਤੀ ਜਾਂਦੀ, ਵੀ ਇਹ ਵੀ ਇੱਕ ਐ ਸਮਝ ਲੈ ਵੀ ਜਾਨ ਆ।
ਹਾਂ ਹਾਂ,
ਇਹਦੇ 'ਚ ਵੀ ਜਾਨ ਹੈ,
ਹੈ,
ਕਿਉਂਕਿ ਟਰੀ ਦੀ ਮੋਟਾਈ ਜਿਹੜੀ ਥੱਲੇ ਨੂੰ
ਇਹਦੇ 'ਚ ਵੀ ਜਾਨ ਹੈ।
ਹਾਂ
ਟਰੀ ਦੀ ਮੋਟਾਈ ਜਿਹੜੀ ਥੱਲੇ ਨੂੰ ਜ਼ਿਆਦਾ, ਉਹਦੇ ਕਰਕੇ ਫਿਰ ਉਹ ਥੱਲੇ ਨੂੰ ਤਾਂ ਰਿਸਕਦਾ ਨਹੀਂਗਾ, ਉੱਥੇ ਹੀ ਖੜਾ ਉਹ।
ਠੀਕ ਹੈ, ਵਧੀਆ ਪਿਆ ਜੀ।
ਹੂੰ।
ਇਹਨੂੰ ਕੱਟਤਾ, ਇਹਨੂੰ ਆ ਦੇਖੋ
ਇੱਕ ਆਹ ਪਿਆ ਗਗਨ, ਇੱਕ ਆਹ ਪਿਆ, ਆਹ ਪਿਆ ਇੱਕ ਪੌੜੀ ਬਣ ਗਿਆ ਇਹਦਾ।
ਹੈ, ਆ ਵੇਖ। ਹਾਂ ਹਸ ਲੈ ਇੱਥੇ ਫੋਟੋ। ਲਓ ਵੀ ਦੋਸਤੋ, ਆ ਤੁਹਾਨੂੰ ਇੱਕ ਹੋਰ ਦਿਖਾਉਣੇ ਆ ਕਲਾਕਿਰਤ ਲੱਕੜ ਦੀ। ਪੀਂਘ ਪਾਈ ਹੈ ਜੀ, ਕਿੱਥੇ ਜਾ ਕੇ।
And just like magic, the giraffe.